ਹੋਏ ਮਿੱਠੂ ਬਸਤੀ ਦੇ ਵਿੱਚ ਇੱਕ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਪੁੱਛਾਂਗੇ ਕੀ ਮਾਮਲਾ ਕੀ।
ਹਾਂਜੀ ਮਾਤਾ, ਕੀ ਨਾਮ
ਕੀ ਨਾਮ ਕੀ ਆਪਣਾ ਜੀ?
ਮੇਰਾ ਨਾਮ ਦਰਸ਼ਨਾ ਏਦਾਂ ਹੀ ਹੈ, ਤੁਸੀਂ ਮੋਢਾ ਮੁੰਡੇ ਦੇ ਘਰ ਵਾਲੀ ਨੇ ਮਾਰਿਆ ਮੈਨੂੰ, ਮਾਰਿਆ ਮੁੰਡੇ ਨੂੰ, ਆਪਣੇ ਭਰਾਵਾਂ ਨੂੰ ਬੁਲਾ ਦਿੱਤਾ।
ਕੀ ਮਾਮਲਾ ਹੈ ਤੁਸੀਂ? ਹਾਂਜੀ।
ਤੇ ਬਸ ਮਾਰ ਕੁੱਟ ਕੇ ਤੇ ਸਾਰਾ ਕੁਝ ਮੈਨੂੰ ਤਾਂ ਧੱਕੇ ਧੱਕੇ
ਸੀਗੇ ਦੋ ਚਾਰ ਬੰਦੇ ਹੋਰ ਵੀ ਨਾਲ ਸੀਗੇ ਭਾਈ।
ਹਾਂਜੀ।
ਨਹੀਂ, ਗੱਲ ਕੀ, ਕਾਰਨ ਕੀ ਲੜਾਈ ਝਗੜੇ ਦਾ ਕਾਰਨ ਕੀ ਇਹਦਾ ਮੇਨ?
ਇਹ ਮੇਨ ਉਹ Sim ਦੀ ਹੋਈ ਹੈ ਵੀ ਮੇਰੇ ਮੁੰਡੇ ਨੇ ਬਣਾਇਆ। ਉਹ ਕਹਿੰਦਾ ਪਾਪਾ ਨੂੰ ਮੈਂ ਫੋਨ ਲੈ ਕੇ ਦਿੱਤਾ ਸੀ। ਤੇ ਉਹ ਕਹਿੰਦਾ ਬਈ ਮੇਰੇ ਮੈਂ ਕੋਈ ਕੰਮ ਕਰਦਾ ਲੋਨ ਲੂਨ ਦਾ ਤੇ ਮੇਰੇ ਨਾ ਟਿੱਪੀ ਉਧਰ ਚਲੀ ਜਾਂਦੀ ਹੈ ਕੋਈ। ਤੇ ਉਹ ਮੈਨੂੰ ਬਹੁਤ ਪਰੇਸ਼ਾਨ ਕਰਦਾ, ਮੈਂ ਫੋਨ ਕਰਦਾ, ਫੋਨ ਹੀ ਨਹੀਂ ਚੱਕਦਾ ਮੁੰਡਾ। ਆ ਇਹ ਗੱਲ ਦੇ ਬਾਅਦ ਕੋਈ ਗੱਲ ਨਹੀਂ, ਮੈਂ ਮੁੰਡੇ ਨੂੰ ਜੋ ਕਰਾ ਲਿਆ ਅੰਦਰ ਚੁੱਪ ਤੇ ਬਾਅਦ ਵਿੱਚ ਆਪਣੇ ਭਰਾਵਾਂ ਨੂੰ ਬੁਲਾਇਆ, ਮੇਰੇ ਮੁੰਡੇ ਦੇ ਸੁੱਤੇ ਦੇ ਹੀ ਆ ਗਏ ਨੇ ਮੈਨੂੰ।
ਕਿੰਨੇ ਦਾ ਟਾਈਮ ਸੀ ਜਦੋਂ ਝਗੜਾ ਹੋਇਆ?
ਕਿੰਨਾ ਟਾਈਮ ਇਹਨਾਂ ਨੇ ਕੁੱਟਿਆ?
11 ਵਜੇ ਦਾ ਸੀਗਾ।
11:30 ਵਜੇ ਦਾ ਸੀ।
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪਰਮਜੀਤ ਸਿੰਘ ਜੋਨੀ ਹੈ ਜੀ ਮੇਰਾ।
ਕੀ ਮਾਮਲਾ ਕੀ ਹੋਇਆ ਦੱਸ?
ਭਾਈ, ਇਹਨਾਂ ਦੀ ਕੋਈ Sim ਦੀ ਗੱਲ ਹੈਗੀ ਇਹਨਾਂ ਦੀ। ਰਾਤੀ ਮੁੰਡੇ ਦਾ ਕਿੰਨੇ ਆਧਾਰ ਕਾਰਡ ਨਾਲ ਲਿੰਕ ਹੈਗਾ ਇਹਨਾਂ ਦੀ Sim ਜਿਹੜੀ ਮੁੰਡੇ ਕੋਲ ਹੈਗੀ, ਜਿਹੜਾ ਇਹਦਾ ਭਤੀਜਾ ਵਾ ਮੁੰਡਾ, ਠੀਕ ਆ, ਉਹਦੇ ਕੋਲ Sim ਆ ਜਾਂਦੀ। ਇਹਨੇ ਚਾਚੇ ਨੇ ਕਿਹਾ, ਕਾਕਾ ਤੇਰੇ ਕੋਲ ਮੇਰੇ OTP ਵਗੈਰਾ ਆਉਂਦੇ ਨੇ, ਮੈਨੂੰ Sim ਮੇਰੀ ਦੇ ਦੇ ਮੈਨੂੰ ਮੇਰੇ ਕਿੰਨੇ।
ਮਤਲਬ ਫੈਮਿਲੀ ਮੈਟਰ ਦਾ ਆਪਣਾ ਸਾਰਾ?
ਫੈਮਿਲੀ ਮੈਟਰ ਸੀ ਇਹਨਾਂ ਦਾ, ਠੀਕ ਹੈ ਭਾਜੀ ਇਹਨਾਂ ਦਾ। ਤੇ ਰੋਲਾ ਇਹਨਾਂ ਦਾ ਥੋੜਾ ਜਿਹਾ ਹੈਗਾ ਸੀ, ਇਹਨਾਂ ਨੂੰ ਚੁੱਪ ਕਰਾ ਸਾਰਾ ਸੀ, ਠੀਕ ਹੈ। ਮੈਂ ਕਿਹਾ ਕਾਕਾ ਨਹੀਂ, ਮੈਂ ਘਰ ਦੀ ਗੱਲ ਘਰੇ ਰਹਿੰਦੇ, ਮੈਂ ਕਿਹਾ ਰਹਿੰਦੇ, ਠੀਕ ਹੈ ਜੀ। ਮੈਂ ਕਿਹਾ ਬਾਅਦ ਚ ਮੁੰਡਾ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਮੁੰਡੇ ਬਾਹਰੋਂ ਬੁਲਾਉਣਾ, ਕਹਿੰਦਾ ਮੈਂ ਦੱਸ ਦੂੰ, ਕਹਿੰਦਾ ਮੈਂ, ਠੀਕ ਹੈ ਜੀ। ਅਸੀਂ ਭਾਜੀ ਚੁੱਪ ਚਾਪ ਕਰਾ ਕੇ ਅਸੀਂ ਆਪਣੇ ਘਰੇ ਚੱਲ ਗਏ। ਰਾਤੀ 11:30 ਵਜੇ ਟਾਈਮ ਸੀਗਾ। ਇਹਨੇ ਕੀ ਕੀਤਾ, ਬਾਹਰੋਂ ਬੰਦੇ ਬੁਲਾ ਕੇ, ਸਾਨੂੰ ਪਤਾ ਨਹੀਂ ਸੁੱਤੇ ਪਏ ਘਰੇ, ਬਾਹਰੋਂ ਬੰਦੇ ਬੁਲਾ ਕੇ ਅੰਦਰੋਂ ਗੇਟ ਲਾ ਕੇ ਇਹਨਾਂ ਨੇ, ਸਾਡੀ ਮਾਸੀ ਬੈਠੀ ਹੈ ਜੀ ਇੱਧਰ ਦੇਖੋ ਜੀ ਸਾਰਾ ਮਾਸੀ ਬੈਠੀ।
ਦੇਖੋ ਲਾਈ ਸੀਰਾ ਦੇ ਤੋਂ ਪਿੱਠੂ ਬਸਤੀ ਦੇ ਬਾਹਰ ਦੇਖੋ, ਦੇਖੋ ਹਾਰ ਦੇਖੋ, ਮਾਰੀਆਂ ਦੇਖੋ, ਤੋੜ ਕੇ ਦੇਖੋ।
ਕਿੰਨੇ ਦਾ
ਕਿੰਨੇ ਟਾਈਮ ਹੋਏ ਕਿੰਨਾ ਨੇ?
11 11:30 ਦਾ ਟਾਈਮ ਸੀਗਾ ਭਾਜੀ।
ਹਾਂਜੀ।
ਠੀਕ ਹੈ ਜੀ, ਸਾਡੀ ਮਾਸੀ ਸੀਗੀ ਅੰਦਰ, ਭਰਾ ਮੇਰਾ ਸੁੱਤਾ ਪਿਆ ਸੀ ਉੱਥੇ, ਠੀਕ ਹੈ ਜੀ ਇਹ।
ਹਾਂਜੀ।
ਇਹਨਾਂ ਨੇ ਅੰਦਰੋਂ ਪੰਜ ਛੇ ਜਣੇ ਮੁੰਡੇ ਆਏ ਇਹ।
ਹਾਂਜੀ।
ਠੀਕ ਹੈ ਜੀ, ਭਤੀਜੇ ਨੇ ਬੁਲਾਇਆ, ਉਹਦੀ ਮਾਂ ਨੇ ਬੁਲਾਇਆ, ਠੀਕ ਹੈ ਜੀ। ਉਹਨਾਂ ਨੇ ਪਤਾ ਨਹੀਂ ਕਿਹੜੇ ਮੁੰਡੇ ਸੀ ਬਦਮਾਸ਼, ਇਹਨਾਂ ਨੇ ਬੁਲਾਇਆ, ਠੀਕ ਹੈ ਜੀ। ਇਹਨਾਂ ਨੇ ਬੁਲਾ ਕੇ ਤਾਂ ਸਾਡੇ ਭਰਾ ਨੂੰ ਉੱਥੇ ਜੀ ਫੜ ਲਿਆ, ਉੱਥੇ ਘੁੱਟੋ ਘੁੱਟੀ ਭਰਾ ਨੂੰ ਇੰਨਾ ਇੰਨਾ।
ਨਹੀਂ, ਮੌਕੇ ਤੇ police ਬੁਲਾਈ ਗਈ ਸੀ ਰਾਤੀ?
ਭਾਜੀ, ਮੌਕੇ ਤੇ ਸਾਡੇ ਕੋਲ ਟਾਈਮ ਨਹੀਂ ਲੱਗਾ ਭਾਜੀ ਸਾਡੇ ਕੋਲੋਂ। ਰਾਤੀ ਸਾਡਾ ਭਰਾ ਇਦਾਂ ਲਹੂ ਲੁਹਾਨ ਹੋ ਗਿਆ ਸੀ, ਆਪਣੇ ਆਪ ਨੂੰ ਦਿਮਾਗ ਸਾਡਾ ਮੈਂਟਲ ਹੋ ਗਿਆ ਸਾਡਾ ਦਿਮਾਗ।
ਅੱਜ ਕਿਤੇ ਸੱਟਾਂ ਲੱਗੀਆਂ, ਉਹ ਕਿੱਥੇ ਮੁੰਡਾ?
ਮੁੰਡਾ ਸਾਡਾ ਹਸਪੀਟਲ ਦਾਖਲ ਉਹਨੂੰ।
ਕੋਈ ਵੀਡੀਓ ਦਿਖਾ ਸਕਦੇ, ਕਲਿੱਪ ਆ ਦੇ?
ਹਾਂਜੀ, ਹੈਗਾ ਜੀ ਮੁੰਡੇ ਕੋਲ। ਦੇਖੋ ਜੀ, ਮੁੰਡੇ ਕੋਲ ਬੋਲ ਨਹੀਂ ਹੁੰਦਾ ਸਾਡੇ ਕੋਲ ਮੁੰਡੇ
ਕੀ ਲੱਗਦਾ ਅੱਜ ਦੇ ਸਮੇਂ ਖੂਨ ਪਾਣੀ ਬਣੀ ਜਾਂਦਾ, ਘਰ ਦਾ ਹੀ ਮਾਮਲੇ ਹੋ ਗਏ ਇੰਨਾ ਵੱਡਾ
ਭਾਜੀ, ਘਰ ਦੀ ਨਿੱਕੀ ਜੀ ਗੱਲ ਜਦੋਂ ਅਸੀਂ ਕਿਹਾ ਵੀ ਬੈਗ ਤੁਹਾਡੇ ਸੋਚਣਾ ਅਸੀਂ ਕਰ ਦਿੰਦੇ ਆ, ਠੀਕ ਆ ਜੀ। ਇਹਨਾਂ ਦਾ ਮਤਲਬ ਨਹੀਂ ਬਾਹਰੋਂ ਤੁਸੀਂ ਬੰਦੇ ਬੁਲਾ ਕੇ ਤੁਸੀਂ ਘਰੇ ਹਮਲਾ ਕਰੋ ਭਾਜੀ ਸਾਡੇ ਨਾਲ ਦਾ। ਆਹ ਦੇਖੋ।
ਆਹ ਦੇਖੋ ਜੀ, ਇਹ ਵੀਡੀਓ ਵੀ ਦਿਖਾਉਣ ਦੀ ਕੋਸ਼ਿਸ਼।
ਦੇਖੋ ਆ ਗਈ।
ਇਹ ਵੀਡੀਓ ਕਿੱਥੇ ਭਾਜੀ?
ਭਾਜੀ, ਸਿਵਲ ਹਸਪੀਟਲ ਦੀ ਜੀ ਮੁੰਡੇ ਦੀ।
ਅੱਛਾ ਜੀ।
ਮੁੰਡੇ ਕੋਲ ਬੋਲ ਨਹੀਂ ਹੁੰਦਾ ਪਿਆ ਸਾਡੇ ਮੁੰਡੇ ਕੋਲ, ਠੀਕ ਹੈ ਜੀ ਇਹ।
ਟੋਟਲ ਕਿੰਨੇ ਕੁ ਮੁੰਡੇ ਸੀਗੇ?
ਭਾਜੀ, ਘੱਟੋ ਘੱਟ ਪੰਜ ਛੇ ਮੁੰਡੇ ਸੀਗੇ ਜੀ ਇਹ ਜੀ। ਚਾਰ ਪੰਜ ਮੁੰਡੇ ਬਾਹਰ ਦੇ ਸੀਗੇ, ਦੋ ਤਿੰਨ ਮੁੰਡੇ ਇੱਥੋਂ ਦੇ ਸੀਗੇ ਜੀ।
ਨਹੀਂ, ਸਮਝਾਉਣ ਦੀ ਕੋਸ਼ਿਸ਼ ਕਿਸੇ ਨੇ ਨਹੀਂ ਕੀਤੀ? ਮਹੱਲੇ ਚੋਂ ਕੋਈ ਗਵਾਂਢੀ ਬੰਦਾ ਸਮਝਾਈ ਦਿੰਦਾ ਕਿਸੇ ਨੂੰ?
ਭਾਜੀ, ਪਹਿਲਾਂ ਉਹਦੀ ਮੰਮੀ ਨੂੰ ਅਸੀਂ ਕਿਹਾ ਜੀ ਵੀ ਸਮਝਾਉਂਦੇ ਹਾਂ, ਤੁਸੀਂ ਪਹਿਲਾਂ ਸਵੇਰੇ ਜੋ ਕੋਈ ਤੁਹਾਡੀ ਕੋਈ ਗੱਲਬਾਤ ਹੈਗੀ ਨਹੀਂ, ਕੋਈ ਫੈਮਿਲੀ ਮੈਟਰ ਆ, ਤੁਹਾਨੂੰ ਘਰੇ ਬੁਲਾ ਕੇ ਅਸੀਂ ਸਵੇਰੇ।
ਤੁਹਾਨੂੰ ਘਰੇ ਸਵੇਰੇ ਬੁਲਾ ਕੇ ਆਪਾਂ ਗੱਲ ਤੁਹਾਡੀ ਕਰ ਲੈਂਦੇ, ਠੀਕ ਹੈ ਜੀ। ਇਹਨਾਂ ਨੇ ਕੀ ਕੀਤਾ ਜੀ, ਅਸੀਂ ਸੁੱਤੇ ਪਏ ਸੀਗੇ ਸਾਰੇ ਜਣੇ ਜੀ, ਅਭੀ ਭਾਬੀ ਅਸੀਂ ਨੂੰ ਕਿਹਾ ਵੀ।
ਹਾਂਜੀ ਮਾਤਾ ਜੀ, ਕੁਝ ਕੁਝ ਕਹਿੰਦੇ, ਕੀ ਕਹਿੰਦੇ ਦੱਸੋ।
ਕੀ ਕਹਿੰਦੇ ਮਤਲਬ?
ਮੈਂ ਇਹ ਕਹਿ ਰਹੀ ਹਾਂ ਵੀ ਮੇਰਾ ਮੁੰਡਾ ਸੁੱਤਾ ਪਿਆ ਸੀ, ਸੁੱਤੇ ਨੂੰ ਅਸੀਂ ਇਹ ਬੰਦੇ ਸੁੱਤੀ ਪਈ ਸੀ, ਏਦਾਂ ਹੀ ਆ ਕੇ ਪਹਿਲੇ ਤੇ ਮੈਨੂੰ ਧੱਕਾ ਮਾਰਿਆ, ਮੈਂ ਇੱਦਾਂ ਜਾ ਪਈ ਆ। ਉਹਦੇ ਬਾਅਦ ਸਾਰੇ ਮੇਰੇ ਮੁੰਡੇ ਨੂੰ ਚਿੰਬੜ ਗਏ ਨੇ ਮਾਂ।
ਕੀ ਸੀਗਾ ਉਹਨਾਂ ਦੇ ਹੱਥ ਤੇ? ਕੀ ਕੀ ਉਹਨਾਂ ਨੇ ਹੱਥ ਤੇ?
ਭਾਜੀ, ਬੇਸ ਬੈਟ ਸੀਗਾ, ਇੱਕ ਕਿਰਪਾਨ ਸੀ, ਇੱਕ ਗੰਡਾਸੀ, ਜਿਹੜਾ ਮੁੰਡੇ ਨੂੰ ਸਿਰ ਇਹਨਾਂ ਨੂੰ ਪੱਕੇ ਕਰਦਾ ਮੁੰਡੇ ਸਾਡੇ, ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਭਾਜੀ ਸਾਡੇ ਆਉਣ ਤੋਂ ਪਹਿਲਾਂ ਭਾਜੀ ਕਮਰੇ 'ਚ ਇਹਨਾਂ ਨੇ ਲੁੱਟ ਹੋ ਕੇ ਇਹੋ ਜਿਹੀ ਕੀਤੀ, ਅਲਮਾਰੀ ਵਿੱਚੋਂ ਲੋਕਰ ਦੇਖੋ ਤੋੜਦਾ, ਮੁੰਡੇ ਦੀ ਗਲ ਚੈਨੀ ਸੀ।
ਨਹੀਂ, ਅੰਦਰ ਹੀ ਕੁੱਟ ਗਏ ਤੁਹਾਨੂੰ?
ਹਾਂਜੀ, ਚੈਨੀ ਮੁੰਡੇ ਦੀ ਗੱਲ ਤੇ ਲਾਹ ਕੇ ਲੈ ਗਏ। ਰੁਪਈਆ 20,000 ਭਾਜੀ ਸਾਡਾ ਪਿਆ ਸੀਗਾ, ਮੁੰਡਾ ਤਾਜੀ ਕਮਾ ਤਾਜੀ ਖਾਣਾ, ਪੈਸੇ ਆਪਣੇ ਭਾਜੀ ਲਾਈਵ ਹੀ ਬੋਲਦੇ ਮੈਂ ਭਾਜੀ, ਅਸੀਂ ਝੂਠ ਕਾਹਦੇ ਲਈ ਬੋਲਾਂਗੇ?
ਨਹੀਂ, ਸੱਚ ਦੱਸਿਓ, ਲਾਈਵ ਚੱਲਦਾ ਪਿਆ।
ਸਾਡੇ ਘਰੇ ਆ ਕੇ ਹਮਲਾ ਕੀਤਾ, ਸਾਡਾ ਦਿਮਾਗ।
ਨਹੀਂ, ਅੰਦਰ ਆ ਕੇ ਕੁੱਟੇ ਉਹਨਾਂ ਨੇ?
ਨਹੀਂ, ਮਹੱਲੇ ਦੇ ਗਵਾਂਢੀ ਕੋਈ ਸੀ ਉਸ ਵੇਲੇ?
ਹਾਂਜੀ ਭਾਜੀ, ਸਾਰਾ ਗੁਆਂਢ ਵਾਲਾ ਖੜਾ ਜੀ।
ਦੇਖੋ, ਪੂਰਾ ਮਹੱਲਾ ਇਕੱਠਾ ਹੋਇਆ, ਦੇਖੋ ਤੇ ਬੜੀਆਂ ਲਾਈਵ ਸੀਟਾਂ ਦੇ ਤੇ।
ਮੈਡਮ?
ਹਾਂਜੀ ਮੈਡਮ, ਕੀ ਗੱਲ ਹੋਈ ਦੱਸਿਓ।
ਸਰ, ਉਹਨਾਂ ਨੇ ਅੰਦਰ ਆ ਕੇ ਸਰ ਕੁੱਟਿਆ ਹੈਗਾ ਸਾਡੇ ਚਾਚੇ ਨੇ, ਤਾਂ ਉਹਨਾਂ ਚਾਚੇ ਨੂੰ ਸਾਡੇ ਕੁੱਟ ਦੇਣਗੇ। ਆ ਸਰ ਮੇਰੇ ਹਸਬੰਡ ਖੜੇ ਨੇ, ਇਹਨਾਂ ਨੂੰ ਵੀ ਉਹਨਾਂ ਨੇ ਕੁੱਟਿਆ ਹੈਗਾ, ਸਾਰਿਆਂ ਨੂੰ ਕੁੱਟਿਆ।
ਤੁਸੀਂ ਇਸ ਲੜਾਈ ਤਾਂ ਚਲੋ ਘਰ ਦੀ ਹੋਈ ਹੈ, ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ।
ਇੰਨਾ ਵੱਡਾ ਕੰਮ ਨਾ ਕਰ, ਸੱਟਾ ਇੱਕ ਦੂਜੇ ਦਾ ਨਾ ਮਾਰੋ।
ਸਰ, ਉਹਨਾਂ ਸਮਾਨ ਹੀ ਇੰਨਾ ਚੱਕਿਆ ਹੋਇਆ ਸੀ, ਅਸੀਂ ਕੀ ਕੁਛ ਸਾਡੇ ਹੁਣ ਹੱਥ 'ਚ ਕੁਛ ਹੈ ਨਹੀਂ ਸੀਗਾ, ਉਹਨਾਂ ਨੇ ਰਾਡਾ ਰੂਡਾ ਫੜੀਆਂ ਸੀਗੀਆਂ, ਕੋਈ ਨਹੀਂ ਕਿਸੇ ਨੇ ਹੱਥ ਪਾਇਆ ਹੈਗਾ। ਹਾਂਜੀ।
ਕਿੰਨੇ ਕੁ ਨੁਕਸਾਨ ਕਰ ਗਏ ਆਪਣਾ?
ਬਹੁਤ ਜ਼ਿਆਦਾ ਸਰ, ਇੱਥੇ ਕਿੰਨਾ ਨੁਕਸਾਨ।
ਉਹ ਦਿੰਦੇ ਕਿੱਥੇ? ਉਹ ਫੈਮਿਲੀ ਵਿੱਚ ਹੀ ਦਿੰਦੇ ਆ ਇਸ ਟਾਈਮ?
ਹਾਂਜੀ।
ਉਹ ਕਿੱਥੇ ਦਿੰਦੇ?
ਛਡਾ ਰਿਹਾ ਸੀ ਮੁੰਡਾ, ਇਹਨੂੰ ਵੀ ਮਾਰਿਆ।
ਛਡਾਂ 'ਚ ਵੀ ਅੱਜ ਕੱਲ੍ਹ ਛਿੱਤਰ ਹੀ ਪੈਂਦੇ ਨੇ।
ਹੈਗਾ ਸਾਰਾ ਮੁੰਡਾ ਜੀ।
ਆਹ ਦੇਖੋ ਜੀ, ਛਡਾਂ 'ਚ ਸਾਰਾ ਘਾਟਾ ਕੀਤਾ ਉਹ ਮੇਰੀ ਬਾਂਹ ਬੱਚੇ ਕੋਲ।
ਕੀ ਕੀ ਮਾਤਾ ਜੀ, ਗੱਲ ਕੀ ਹੋਈ ਪੂਰੀ ਹੁੰਦਾ?
ਮੌਕਾ ਹੀ ਨਹੀਂ ਕੋਈ ਦਿੱਤਾ ਹੈਗਾ। ਪਹਿਲਾਂ ਮਾੜਾ ਮੋਟਾ ਝਗੜਾ ਰਿਹਾ, ਉਸ ਤੋਂ ਬਾਅਦ ਤਾਂ 12 12:30 ਦਾ ਟਾਈਮ ਸੀ, ਬਾਅਦ ਇਹਨਾਂ ਨੇ ਹੱਲਾ
ਅੰਦਰੋਂ ਆ ਕੇ ਭਾਜੀ ਇਹਨਾਂ ਨੇ ਬੂਹਾ ਗੇਟ ਲਾਤਾ ਇਹਨਾਂ ਨੇ।
ਨਹੀਂ, ਉਹ ਦਿੰਦੇ ਕਿਤੇ? ਉੱਪਰ ਹੀ ਦਿੰਦੇ ਆ?
ਹਾਂਜੀ, ਉੱਪਰ ਰਹਿੰਦੇ ਨੇ।
ਉਹਨਾਂ ਨੂੰ ਇੰਨੀ ਸ਼ਰਮ ਨਹੀਂ ਆਈ? ਕਿੱਦਾਂ ਦੇ ਕੰਮ ਕਰਦੇ ਵੇ ਦੱਸੋ?
ਨਹੀਂ ਭਾਜੀ, ਪਤਾ ਗੱਲ ਕੀ ਹੈ ਕਿ ਸਾਨੂੰ ਮੌਕਾ ਦਿੱਤਾ ਇਹਨਾਂ ਨੇ ਜੀ, ਇਹਨਾਂ ਨੇ।
ਭਾਈ, ਮੰਗ ਕੀ ਕਰਦੇ ਤੁਸੀਂ ਹੁਣ?
ਹੁਣ ਨਹੀਂ ਮੰਗ ਕਰਦੇ?
ਮੰਗ ਕੋਈ ਨਹੀਂ ਕਰਦੇ ਜੀ, ਜੋ ਮਾਤਾ ਸਾਡੀ ਕਹਿ ਦੂਗੀ, ਜਿਹੜੀ ਬੰਦੀ ਕਾਰਵਾਈ ਪ੍ਰਸ਼ਾਸਨ ਵੱਲੋਂ ਉਹ ਮੰਗਦੇ, ਜੋ ਸਾਡੀ ਮਾਤਾ ਸਾਨੂੰ ਕਹੂਗੀ ਜੀ।
ਬੰਦੀ ਕਾਰਵਾਈ ਬੰਦੀ।
ਦੇਖੋ ਜੀ, ਇਹਨਾਂ ਦਾ ਘਰ ਦਾ ਫੈਮਿਲੀ ਮੈਟਰ, ਜਿੱਦਾਂ ਸਾਡੀ ਮਾਤਾ ਸਾਨੂੰ ਕਹੂਗੀ, ਅਸੀਂ ਮਾਤਾ ਨਾਲ ਚੱਲਣ ਨੂੰ ਤਿਆਰ ਹਾਂ ਜੀ।
ਤੁਸੀਂ ਇੱਥੇ ਨਹੀਂ ਦਿੰਦੇ?
ਸਾਡਾ ਜੀ ਨਾਲ ਹੀ ਘਰ ਆ ਸਾਡਾ ਭਾਜੀ ਸਾਡਾ, ਠੀਕ ਹੈ ਜੀ।
ਸਾਡੇ ਚਾਚੇ ਦਾ ਮੁੰਡਾ ਹੈ ਜੀ, ਪਰ ਇਹ ਗੱਲ ਇਹ ਬੜੀ ਨਾਇਨਸਾਫੀ ਜਿਹੜੀ ਗੱਲ ਜੀ ਬੜੀ ਨਿੰਦਾਯੋਗ ਗੱਲ ਹੈ ਜੀ ਇਹ।
ਮਾਤਾ ਭਾਜੀ।
ਘਰ ਆ ਕੇ ਕਿਸੇ ਦੇ ਰਾਤ ਸੁੱਤੇ ਪਏ ਦੇ ਚਲ ਬੈੱਡ ਤੇ ਚੜ ਕੇ ਕਿਰਪਾਨਾਂ ਮਾਰਨੇ, ਸੁੱਤੇ ਪਏ ਦੇ ਸਿਰ ਤੇ ਮਾਰਨੇ, ਬੰਦੇ ਇੱਕੋ ਦੀ ਹੋਸ਼ ਉੱਡ ਜਾਂਦੇ ਕਿ ਮੇਰਾ ਕੀ ਹੋ ਗਿਆ।
ਆ ਕੇ ਪੁੱਛਿਆ ਨਹੀਂ?
ਪੁੱਛਿਆ ਨਹੀਂ।
ਪੁੱਛਿਆ ਨਹੀਂ ਭਾਜੀ,
ਅੰਦਰੋਂ ਸਰ ਇਹਨਾਂ ਲਾ ਕੇ ਕੁੰਡੀ ਲਾ ਲਈ ਜੀ ਅੰਦਰੋਂ। ਪਹਿਲਾਂ ਕੁੰਡੀ ਲਾਈ ਹੈ, ਚੰਗਾ ਇਹਨਾਂ ਕੁੱਟਮਾਰ ਕੀਤੀ ਹੈ। ਜਦੋਂ ਉਹ ਹੱਲਾ ਹੁੱਲਾ ਹੋਇਆ, ਰਾਤੀ ਸਾਰੇ ਸੁੱਤੇ ਪਏ ਸੀਗੇ।
ਭਾਜੀ ਤਾਂ ਜਾ ਕੇ ਬੂਹਾ ਖੋਲ੍ਹੇ ਇਹਨਾਂ ਨੇ।
ਫਿਰ ਕਿੱਥੇ ਆ ਗਏ ਉਹ ਮੇਰੇ ਭਰਾ ਆਏ ਨੇ, ਬਾਕੀ ਆਂਢ ਗੁਆਂਢ ਆਇਆ ਜੇ ਸਾਰਾ ਆਂਢ ਗੁਆਂਢ ਤੁਹਾਨੂੰ ਦੱਸਦਾ ਹੀ ਪਿਆ ਜੀ।
ਅਸੀਂ ਨਾ ਤੇ ਹੁਣ ਮੈਂ ਕਹਿੰਦਾ ਕਲੇਸ਼ ਹੋਣਾ
ਬਾਹਰਲਾ ਦੇਖੋ, ਏਦਾਂ ਸਾਡਾ ਮੁੰਡਾ ਮਰ ਜਾ, ਹਾਲੇ ਤੱਕ ਸਾਡੇ ਮੁੰਡਾ ਤਾਂ ਤੁਸੀਂ ਤੁਹਾਨੂੰ ਵੀਡੀਓ ਦਿਖਾਤੀ, ਉਹਨੂੰ ਹੋਸ਼ ਵੀ ਹੈ ਨਹੀਂ ਸਾਡੇ ਮੁੰਡੇ ਨੂੰ ਜੀ। ਇਸ ਲਈ ਅਸੀਂ ਸਾਡਾ ਦੇਖੋ, ਇਹ ਵੱਡੇ ਭਾਜੀ।
ਭਾਈ ਤੁਸੀਂ ਦੱਸੋ ਦੱਸੋ।
ਇਹਨਾਂ ਦੀ ਭਾਜੀ ਜੀ,
ਆ ਥੱਲੇ ਆਓ।
ਇਹਨਾਂ ਦੀ ਬੰਦਾ ਸਿਆਣੇ ਬੰਦੇ ਨਾਲ ਆਂਦਾ ਵੇ।
ਕੀ ਨਾਮ ਕੀ ਤੁਹਾਡਾ?
ਮੁੰਡੇ ਖੁੰਡੇ ਕੋਈ ਨਹੀਂ ਆਂਦਾ।
ਨਾਮ ਕੀ ਆਪਣਾ?
ਨਾਮ ਜੱਸੀ।
ਕੀ ਗੱਲ ਕੀ ਹੋਈ ਆ? ਝਗੜਾ ਆਪਣੇ ਨਾਲ ਹੋਇਆ ਇਹਨਾਂ ਦਾ?
ਸਾਡੇ ਨਾਲ ਹੀ ਹੋਇਆ ਉੱਪਰ।
ਅੱਛਾ ਜੀ, ਕੀ ਗੱਲ ਕੀ ਹੋਈ ਹੈ?
ਅਸੀਂ ਆਪਸ ਵਿੱਚ ਮੈਂ ਤੇ ਭਰਾ ਮੇਰੇ ਲੜ ਰਹੇ ਸੀਗੇ। ਇਹ ਉੱਪਰੋਂ ਬੋਲ ਪਏ ਨੇ।
ਕੀ ਬੋਲੇ ਸੀ?
ਇਹ ਬੋਲਦੇ ਆ ਕਿ ਤੁਸੀਂ ਮੇਰੇ ਬੰਦੇ ਨਾਲ ਲੜਦੇ ਪਏ ਹੋ, ਤੇ ਮੈਂ ਇਹਨਾਂ ਨੂੰ ਪਹਿਲਾਂ ਨਹੀਂ ਬੁਲਾਉਂਦਾ ਆਪਣੇ ਘਰ ਦੇ ਨੂੰ।
ਅੱਛਾ ਜੀ।
ਮੈਂ
ਇਹ ਰੋਟੀ ਪਾਣੀ
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਮੇਰਾ ਰੋਟੀ ਪਾਣੀ ਉਹਨਾਂ ਨੇ ਪਹਿਲਾਂ ਹੀ ਬੰਦ ਕੀਤਾ ਹੋਇਆ, ਮੈਂ ਰੋਟੀ ਪਾਣੀ ਇਹਨਾਂ ਕੋਲ ਖਾਂਦਾ ਹੀ ਨਹੀਂਗਾ।
ਨਹੀਂ, ਕਿੰਨੇ ਲੜਾਈ ਕੀਤੀ? ਉਹ ਆਪਣੇ ਬੇਟਾ ਸੀ ਉਹਦਾ?
ਨਹੀਂ, ਉਹ ਮੇਰਾ ਭਰਾ, ਮੈਂ ਤੇ ਮੇਰਾ ਭਰਾ ਹੀ ਸੀਗੇ ਦੋਨੇ।
ਅੱਛਾ, ਇਕੱਠੇ ਨੇ ਲੜਾਈ ਕੀਤੀ ਤੁਸੀਂ?
ਅਸੀਂ ਆਪਸ ਵਿੱਚ ਜਾਣੀ ਕਿ ਉਹ ਪੀ ਕੇ ਆਇਆ ਬਾਹਰੋਂ ਹੈ ਤੇ
ਚਲੋ ਉਹ ਤਾਂ ਉਹਨੇ ਪੀਤੀ ਭਾਈ, ਇੱਕ ਮਿੰਟ ਸਵਾਲ ਤਾਂ ਕਰਨ ਦੋ ਉਹਨਾਂ ਨੂੰ। ਚਲੋ ਉਹਨਾਂ ਨੇ ਤਾਂ ਪੀਤੀ, ਤੁਸੀਂ ਤਾਂ ਸੂਫੀ ਸੀ।
ਮੈਂ ਵੀ ਸੂਫੀ ਸੀਗਾ।
ਫੇਰ ਕੀ ਲੋੜ ਪਈ ਗਈ ਸੀ ਇਦਾਂ ਦੇ ਕੰਮ ਕਰਨ ਦੀ ਘਰ ਦੇ ਵਿੱਚ?
ਲੜਨ ਦੀ ਨਹੀਂ ਗੱਲ ਸੀਗੀ ਭਾਈ, ਉਦਾਂ ਹੀ ਉਹਨੂੰ ਫੜਿਆ ਮੈਂ। ਮੈਂ ਕਿਹਾ ਅਸੀਂ ਤਾਂ ਆਪਸ ਵਿੱਚ ਭਰਾ ਦੋਨੇ ਗੱਲ ਕਰ ਰਹੇ ਹਾਂ ਜੋ ਕਰ ਰਹੇ ਹਾਂ, ਹੈਂ, ਸਾਡਾ ਲੋੜ ਹੀ ਨਹੀਂ ਵਿੱਚ ਬੋਲਣ ਦੀ।
ਸੀਗਾ ਇਹਨਾਂ 9:30 ਵਜੇ ਦਾ ਭਾਜੀ।
ਇੱਕ ਮਿੰਟ ਭਾਈ, ਪੁੱਛੋ ਤਾਂ। ਅੱਛਾ ਜੀ,
ਮੈਂ ਕਿਹਾ ਸਾਡੀ ਕੋਈ ਲੋੜ ਹੀ ਨਹੀਂ ਬੋਲਣ ਦੀ। ਤੇ ਉਹਨੇ ਆਪਣੇ ਭਰਾਵਾਂ ਨੂੰ ਫੋਨ ਕਰਤਾ, ਜਨਾਨੀ ਮੇਰੇ ਨੇ।
ਅੱਛਾ ਜੀ, ਵਾਈਫ ਨੇ ਫੋਨ ਕਰਤਾ ਭਰਾਵਾਂ ਨੂੰ?
ਮੇਰੀ ਵਾਈਫ ਨੇ।
ਅੱਛਾ ਜੀ।
ਉਹਨੇ ਭਰਾਵਾਂ ਨੂੰ ਫੋਨ ਕਰਤਾ।
ਭਰਾ ਸੀ ਨਾਲ ਯਾਰ, ਬਾਹਰਲੇ ਬੰਦੇ ਵੀ ਸੀਗੇ ਹੋਰ।
ਭਰਾਵਾਂ ਨੂੰ ਫੋਨ ਕਰਤਾ, ਉਹ ਪਤਾ ਨਹੀਂ ਨਾਲ ਆਪਣੇ ਹੋਰ ਕਿਸੇ ਨੂੰ ਵੀ ਨਾਲ ਲੈ ਆਏ। ਉਹ ਲੈ ਲੂ ਕੇ ਆ ਗਏ। ਤੇ ਪਹਿਲੀ ਗੱਲ ਤੇ ਇਹ ਗੱਲ, ਮੇਰੀ ਗੱਲ ਮੰਨੋ ਤੇ ਇਹਨਾਂ ਦਾ ਆਣਾ ਬਣਦਾ ਹੀ ਨਹੀਂ ਸੀਗਾ। ਸਿਆਣੇ ਬੰਦੇ ਨਾਲ ਲੈ ਕੇ ਆਉਂਦੇ, ਠੀਕ ਹੈ ਨੀ? ਤੁਸੀਂ ਮੁੰਡੇ ਖੁੰਡੇ ਆ ਰਹੇ ਹੋ ਲੜਾਈ ਕਰਨ, ਤੁਹਾਡਾ ਮਤਲਬ।
ਤੁਸੀਂ ਆਪਣੀ ਵਾਈਫ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਇਦਾਂ ਦੇ ਕੰਮ ਨਾ ਕਰੋ?
ਮੈਂ ਉਹਨੂੰ ਕਿਹਾ ਵੀ, ਉਹ ਕਹਿੰਦੀ ਹੁਣ ਪਹਿਲਾਂ ਵੀ ਚਾਂਸ ਹੋਇਆ, ਹੁਣ ਵੀ ਚਾਂਸ ਹੋਇਆ, ਹੁਣ ਨਹੀਂ ਮੈਂ ਕਹਿੰਦੀ ਛੱਡਣਾ।
ਹੁਣ ਤੁਸੀਂ ਉਹਨਾਂ ਦੇ ਨਾਲ ਹੀ ਖੜੇ ਆ ਇਸ ਟਾਈਮ?
ਭਾਈ, ਜਿੱਦਾਂ ਇਹਨਾਂ ਦੀ ਮਾਤਾ ਜੀ ਕਹਿਣਗੇ, ਠੀਕ ਆ ਜੀ। ਜੋ ਦੇਖੋ ਬਜ਼ੁਰਗ ਹੈਗੀ ਹੈ, ਰੋਟੀ ਪਾਣੀ ਆਪ ਦੀ ਕਰਦੀ ਉਹ, ਇਹਨੂੰ ਰੋਟੀ ਪਾਣੀ ਪਕਾ ਕੇ ਨਹੀਂ ਦਿੰਦੀ ਹੈਗੀ, ਠੀਕ ਆ ਜੀ। ਸਵੇਰੇ ਚੱਲ ਵੀ ਘਰ ਦੇ ਰਹਿਣਾ ਸਾਰਾ ਇੱਦਾਂ ਰਹਿੰਦਾ, ਠੀਕ ਆ ਜੀ। ਉਹਦੀ ਰੋਟੀ ਪਾਣੀ ਬੰਦ ਕੀਤੀ, ਰੋਟੀ ਵਿਚਾਰੀ ਆਪ ਬੁੜੀ ਪਕਾਉਂਦੀ ਜੀ।
ਆਹ ਦੇਖੋ, ਰਾਤੀ ਇਹਨਾਂ ਦੇ ਵੀ ਪਈਆਂ ਜੀ ਇਹਨਾਂ ਬਾਂਹ।
ਤੁਸੀਂ ਕੌਣ ਜੀ?
ਮੈਂ ਇਹਨਾਂ ਦੀ ਭਾਬੀ।
ਗੁਆਂਢ ਆ ਜੀ।
ਅੱਛਾ, ਭਾਬੀ ਤੁਸੀਂ।
ਭਾਬੀ ਕਹਿੰਦੇ ਨੇ।
ਕੀ ਗੱਲ ਕੀ ਹੋਈ ਹੈ ਪੂਰੀ?
ਮਤਲਬ ਕਿ ਪਹਿਲਾਂ ਵੀ ਇਹ ਮਾੜੇ ਜਿਹੇ ਮਾੜੇ ਜਿਹੇ ਬੋਲੇ ਨੇ, ਇਹਨਾਂ ਨੂੰ ਚੁੱਪ ਕਰਾ ਗਏ ਸੀ, ਪਰ ਅਸੀਂ ਆਪਣੇ ਮੁੰਡੇ ਨੂੰ ਕਿਹਾ ਕਿ ਉਹ ਭਤੀਜਾ ਤੁਹਾਡਾ, ਚੱਲ ਛੱਡ ਦੇ ਬੱਚਾ, ਉਹ ਬੱਚਾ ਹੈਗਾ, ਕੋਈ ਗੱਲ ਨਹੀਂ। ਅਸੀਂ ਉਹਨਾਂ ਨੂੰ ਚੁੱਪ ਕਰਾ ਦਿੱਤਾ ਹੈਗਾ। ਠੀਕ ਹੈ, ਅਸੀਂ ਆਪਣੇ ਘਰ ਚਲੇ ਗਏ, ਸੋ ਗਏ ਜਾ ਕੇ। 12:15 ਵਜੇ ਹੜਾ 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 ਦੀ ਆਵਾਜ਼ ਆ ਗਈ ਕਿ ਮਾਰਤਾ ਮਾਰਤਾ ਹੈਗਾ। ਆਏ ਤੇ ਉਹਨਾਂ ਨੇ ਕੁੰਡੀਆਂ ਸਾਰੀਆਂ ਲਗਾ ਲਈਆਂ ਹੋਈਆਂ ਸੀਗੀਆਂ। ਸਾਨੂੰ ਕੁੰਡੀਆਂ ਦਾ ਰਾਹ ਹੀ ਨਹੀਂ ਮਿਲਿਆ ਵੀ ਕਿੱਥੋਂ ਚੜੀਏ, ਕਿੱਥੋਂ ਖੋਲੀਏ ਜਾ ਕੇ। ਫਿਰ ਇਹ ਮੁੰਡੇ ਨੂੰ ਅਸੀਂ ਕਿਹਾ ਵੀ ਕੁੰਡਾ ਖੋਲ ਇਹ ਕਰ। ਫਿਰ ਬੱਚੇ ਨੇ ਇਸਨੇ ਕੁੰਡਾ ਖੋਲਿਆ ਹੈਗਾ। ਫਿਰ ਅਸੀਂ ਆਏ ਹਾਂ ਅੰਦਰ, ਫਿਰ ਅਸੀਂ ਆਏ ਹਾਂ, ਜਦ ਤੋਂ ਹੀ ਉਹ ਕਿੰਨੇ ਜਣੇ ਮਾਰ ਇਹ ਬੈੱਡ ਦੇ ਉੱਪਰ ਢਾਈ।
ਟੋਟਲ ਕਿੰਨੇ ਕੁ ਦਾ ਮਾਮਲਾ ਸੀ? ਟਾਈਮ ਕਿੰਨੇ ਕੁ ਵਜੇ ਦਾ ਸੀ ਇਹ?
ਪੂਰੇ 12:15, 12:30 ਦਾ ਟਾਈਮ।
11, 11:30 ਟਾਈਮ ਸੀਗਾ।
11:30 ਦਾ ਟਾਈਮ ਸੀਗਾ।
ਮਤਲਬ ਮਹੱਲੇ ਦਾ ਕੋਈ ਬਾਹਰ ਨਹੀਂ ਆਇਆ ਉਸ ਵੇਲੇ?
ਭਾਜੀ ਜਦੋਂ
ਹਰ ਕੋਈ ਆਪਣੇ ਆਪਣੇ ਅੰਦਰ ਸੀਗਾ ਵੀਰੇ, ਬਸ।
ਕੀ ਲੱਗਦਾ ਤੁਸੀਂ ਅੱਜ ਦੇ ਸਮੇਂ ਖੂਨ ਪਾਣੀ ਬਣੀ ਜਾਂਦਾ, ਘਰ ਦੇ ਜੀ ਇਦਾਂ ਦੇ ਕੰਮ ਕਰਨਗੇ, ਫਿਰ ਬਾਹਰ ਕੀ ਕਰਨਗੇ ਲੋਕ ਅੱਜ ਦੇ ਸਮੇਂ 'ਚ?
ਸਮਝ ਨਹੀਂ ਆਉਂਦੀ।
ਨਹੀਂ, ਮਤਲਬ ਕਿ ਇਹੀ ਤਾਂ ਵੀ ਦੁਨੀਆ ਨੂੰ ਇਹ ਕਹਿਣਾ ਚਾਹੀਦਾ ਨਾ ਵੀ ਕੋਈ ਰਿਸ਼ਤਾ ਵੀ ਰੱਖਣ ਨਾ ਹੈ, ਘਰ ਦੀ ਗੱਲ ਘਰ ਹੀ 'ਚ ਰੱਖਣ। ਜਦ ਮੁੰਡੇ ਨੇ ਵੀ ਪਹਿਲਾਂ ਅਸੀਂ ਸਮਝਾ ਤਾ ਕੋਈ ਗੱਲ ਨਹੀਂ, ਲੋੜ ਨਹੀਂ ਹੈਗੀ ਕੋਈ ਗੱਲ ਕਰਨ ਦੀ। ਫਿਰ ਉਹਨਾਂ ਨੇ ਜਾ ਕੇ ਮਤਲਬ ਕਿ ਫੋਨ ਕਰਕੇ ਆਪਣੇ ਬੁਲਾ ਲਏ ਨੇ, ਮਤਲਬ ਕਿ ਪੰਜ ਛੇ ਜਿਹੜੇ ਪੂਰੇ ਆਪਣੇ ਪਲੈਨਿੰਗ ਦੇ ਨਾਲ ਆਏ ਨੇ, ਆਪਣੇ ਹਥਿਆਰ ਵੀ ਲੈ ਕੇ ਆਏ ਨੇ।
ਅੱਛਾ ਜੀ।
ਬਾਹਰੋਂ ਲੁਧਿਆਣੇ ਤੋਂ ਆਏ ਜੀ ਇਹ, ਲੁਧਿਆਣੇ ਤੋਂ ਗੁੰਡਾ
ਆ ਮੇਰੇ ਬੱਚੇ ਨੇ, ਅਸੀਂ ਛਡਾਉਣ ਵਾਲੇ ਸੀਗੇ। ਆਹ ਦੇਖੋ ਮੇਰੇ, ਆਹ ਦੇਖੋ, ਇੱਥੇ ਸੋਟੀ ਵੱਜੀ ਏ, ਪਤਾ ਨਹੀਂ ਰਾੜ ਉਹਨਾਂ ਕੋਲ ਸੀਗੀ, ਆਹ ਪੈਰ ਤੇ ਵੱਜੀ ਮੇਰੇ।
ਤੇ ਉਹਨਾਂ ਦੇ ਵੀ ਸੱਟਾਂ ਲੱਗੀ ਆ?
ਹਾਂਜੀ, ਇਹਨਾਂ ਦੀ ਵੀ ਰਿਪੋਰਟ ਆਈ ਹੈ ਜੀ, ਇਹਨਾਂ ਦੀ ਵੀ।
ਨਹੀਂ, ਉਹਨਾਂ ਦੇ ਵੀ ਸੱਟਾਂ ਲੱਗੀ ਦੂਜੀ ਪਾਰਟੀ ਦੇ?
ਨਹੀਂ ਜੀ ਸਰ, ਸਾਨੂੰ ਉਹ ਸਾਰੇ ਭਾਜੀ ਇਹਨਾਂ ਨੂੰ ਮਾਰ
ਉਹਨਾਂ ਦੇ ਕਿਸੇ
ਉਹ ਤੇ ਕੈਮਰੇ 'ਚ ਆਈ ਹੈ ਨਹੀਂ ਵੀਡੀਓ ਜੀ ਦੀ, ਕੈਮਰੇ 'ਚ ਤੇ ਆਂਦੇ ਜਾਂਦੇ ਇਹਨਾਂ ਦੀ ਸਾਰੀ।
ਆਹ ਕੈਮਰੇ 'ਚ ਆ ਜਾਏਗੀ ਤੁਹਾਨੂੰ।
ਹੁਣ ਤੁਸੀਂ ਮੰਗ ਹੀ ਕਰਦੇ ਪਰਿਵਾਰ?
ਪਰਿਵਾਰ ਇਹੀ ਮੰਗ ਕਰਦਾ ਸੀ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਕੈਮਰੇ ਦੀ ਵੀਡੀਓ ਬਣਾਈ ਗਈ ਹੈ?
ਹਾਲੇ ਨਹੀਂ ਆਈ।
ਮੌਕੇ ਦਿੱਤਾ ਭਾਜੀ ਬਣਾਉਣ ਦਾ ਵੀਡੀਓ।
ਠੀਕ ਹੈ ਜੀ।
ਕੀ ਕਹਿੰਦੇ ਮਾਤਾ ਜੀ?
ਕਹਿੰਦੀ ਬੇਦਖਲ ਕਰਨਾ ਕਹਿੰਦੀ ਮੈਂ।
ਮੈਂ ਇਹਨਾਂ ਨੂੰ ਬੇਦਖਲ ਕਰਨਾ, ਬੰਦਾ ਮੇਰੇ ਸਿਰ ਦੇ ਹੈ ਨਹੀਂ।
ਕੱਲ ਨੂੰ ਇਹਨਾਂ ਨੂੰ ਡਰ ਜੀ, ਕੱਲ ਨੂੰ ਇਹਨੂੰ ਨਾ ਮਾਰਦੇ ਜੀ। ਅੱਧੀ ਰਾਤ ਦਾ ਟਾਈਮ ਬੰਦੇ ਬੁਲਾ ਰਹੇ ਆ।
ਮੇਰੇ ਬੱਚੇ ਕਿਤੇ ਮੁੰਡੇ ਨੂੰ ਰੋਟੀ ਮੈਂ ਦੇ ਦਿਆਂ ਕਿਸੇ ਵੇਲੇ, ਇਸ ਵੇਲੇ।
ਆ ਦੇਖੋ।
ਆ ਇੱਧਰ ਦੇਖੋ, ਆ ਦੇਖੋ, ਆ ਛਡਾਣੇ ਚ, ਆ ਛਡਾਣੇ ਚ ਹੋਏ ਨੇ।
ਤੁਸੀਂ
ਇਹ ਵੀ ਮੁੰਡੇ ਇਹਨਾਂ ਦੀ।
ਅੱਛਾ, ਘਰ ਦੇ।
ਘਰ ਦੇ, ਹਾਂਜੀ।
ਅੱਛਾ ਅੱਛਾ।
ਮੇਰਾ ਬੇਟਾ।
ਪਿਛਲੇ ਪਾਸੇ ਰਹਿੰਦੇ।
ਕੀ ਦੇ ਲੋ ਤੁਸੀਂ ਵੀ ਘਰ ਦੀ ਭਾਬੀ ਹੋ, ਵੱਡੇ ਹੋ, ਤਾਂ ਘਰ ਦੇ ਤੁਸੀਂ ਸਮਝਾਇਆ ਮਾੜਾ ਮੋਟਾ, ਪਹਿਲਾਂ ਸਮਝਾਇਆ ਸੀ ਕਦੇ?
ਵੀਰ ਜੀ, ਸਮਝਾ ਕੇ ਗਏ।
ਸਮਝਾ ਕੇ ਗਿਆ ਮਤਲਬ ਕਿ।
ਗਿਆ ਉਹਨੂੰ ਵੀ।
ਤੇ ਸਮਝਾਉਣ ਤੋਂ ਬਾਅਦ ਵੀ ਇਦਾਂ ਦਾ ਕੰਮ ਕਰਕੇ?
ਹਾਂ, ਮਤਲਬ ਉਹ ਅੱਜ ਜਦੋਂ ਸੋ ਗਏ ਨੇ, ਮਤਲਬ ਹੀ ਨਹੀਂ ਸੀਗਾ ਕੋਈ ਗੱਲ ਦਾ। ਜਦ ਗੱਲ ਠੰਡੀ ਹੋ ਗਈ ਹੈ, ਫਿਰ ਕਿਉਂ ਇਹਨਾਂ ਨੇ ਨਵੇਂ ਸਿਰੇ ਚੜਾਈ ਇਹ ਗੱਲ?
ਜਿੰਨੇ ਜਣੇ ਇਹਨਾਂ ਨੂੰ ਛਡਾਉਣਾ ਨੇ ਭਾਈ, ਉਹਨਾਂ ਨੇ ਕੁਛ ਨਹੀਂ ਦੇਖਿਆ, ਹਰ ਕਿਸੇ ਨੂੰ ਫੱਟਰ ਉਹਨਾਂ ਨੇ ਕੀਤਾ ਵਾ। ਜੇ ਅਸੀਂ ਰਹੇ ਸਾਡੇ ਵੀ ਹੱਥ ਕਿੰਨੇ ਦੇਖੋ ਜੀ, ਸਾਡਾ ਵੀ ਹੱਥ ਦਾ ਦਬਾਅ ਪੈ ਗਿਆ, ਠੀਕ ਹੈ ਜੀ।
ਕਿਹੜਾ ਸਮਾਨ ਸਮੂਨ ਭੰਨਿਆ ਉਹਨਾਂ ਨੇ, ਭੰਨਿਆ?
ਉਹਨਾਂ ਨੇ ਭੰਨਿਆ ਜੀ, ਕੱਚ ਦੀਆਂ ਬੋਤਲਾਂ ਦੇਖੋ ਜੀ ਕਿੱਦਾਂ।
ਭਾਈ ਸਾਰਾ ਕੁਛ ਉਹ ਕੱਚ ਵਗੈਰਾ ਬੋਤਲਾਂ।
ਤੁਸੀਂ ਆਹ ਦੇਖ ਸਕਦੇ ਹੋ ਕਿ ਰਾਤ ਨੂੰ 12
ਕੱਚ ਨਾਲ ਬੋਤਲਾਂ ਹੀ ਟੁੱਟੀਆਂ ਦੇਖੋ, ਵੱਡੀਆਂ ਲਾਈ ਸੀਰਾ ਦੇ ਤੇ ਦੇਖੋ, ਮਾੜੀਆਂ ਹੀ ਤੋੜ ਦਿੱਤੀਆਂ ਉਹਨਾਂ ਨੇ ਮੰਜੀਆਂ। ਦੇਖੋ, ਦੇਖੋ ਕੱਚ ਦੇਖੋ ਕਿੱਦਾਂ ਟੁੱਟੇ, ਦੇਖੋ ਹਮਲਾ ਕਰਤਾ ਉਹਨਾਂ ਨੇ ਘਰ ਦੇ ਬਾਹਰ। ਦੇਖੋ ਮਾੜੀਆਂ ਤੋੜ ਦਿੱਤੀਆਂ, ਦੇਖੋ ਲੋਕ ਹੀ ਤੋੜ ਦਿੱਤੇ ਆ। ਦੇਖੋ ਸਾਹ ਬੱਲਾ ਇਕੱਠਾ ਹੋਇਆ ਦੇਖੋ।
ਠੀਕ ਹੈ, ਹੁਣ ਮੰਗ
ਭਾਈ, ਪ੍ਰਸ਼ਾਸਨ ਇਹੀ ਮੰਗ ਹੈ ਜੀ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿੱਦਾਂ ਸਾਡੀ ਮਾਤਾ ਸਾਨੂੰ ਕਹੂਗੀ ਜੀ, ਮਾਤਾ ਦੇ ਕਹਿਣ ਦੇ ਮੁਤਾਬਕ ਅਸੀਂ ਚੱਲਾਂਗੇ। ਮਾਤਾ ਕਹਿੰਦੀ ਮੈਂ ਆਪਣੀ ਨੂੰਹ ਘਰੇ ਨਹੀਂ ਰੱਖਣੀ, ਮੈਂ ਕਰਨਾ ਬੇਦਖਲ ਕਹਿੰਦੀ ਮੈਂ।
ਤੁਸੀਂ ਕਿਹਦੀ ਖਬਰ ਆਪਣੀ ਮਰਜ਼ੀ ਨਾਲ ਕਰਾਉਂਦੇ ਪਏ ਹੋ?
ਹਾਂਜੀ ਸਰ ਜੀ, ਅਸੀਂ ਆਪਣੀ ਮਰਜ਼ੀ ਨਾਲ ਕਰਾਂਗੇ ਸਰ। ਫਿਰ ਸਾਡੀ ਪ੍ਰਸ਼ਾਸਨ ਸੁਣਦਾ ਨਹੀਂ ਪਿਆ। ਰਾਤ ਦਾ ਮੁੰਡਾ ਸਾਡਾ ਫੱਟਰ ਹੋਇਆ ਪਿਆ ਸੀ ਜੀ ਕਿ ਸਵੇਰੇ ਦਰਖਾਸਤ ਦਿੱਤੀ ਅਸੀਂ ਜੀ ਆਨੇ ਪਏ ਜੀ।
ਥਾਣਾ ਕਿਹੜਾ ਲੱਗਦਾ ਆਪਾਂ ਨੂੰ?
ਥਾਣਾ ਬਾਬਾ ਬਸਤੀ ਬਾਬਾ ਗੱਲ ਲੱਗਦਾ ਜੀ।
ਠੀਕ ਹੈ ਜੀ, ਬਹੁਤ ਧੰਨਵਾਦ ਜੀ ਸਾਡੇ ਚੈਨਲ
ਲਾਈ ਸੀਰਾ ਦੇ ਦਿੱਤੇ ਉਹ ਦੇਖੋ ਫੋਨ ਦੇਖੋ ਕਿੱਦਾਂ ਦੇਖੋ ਘਰ ਨਾਲ ਮਾਰੀਆਂ ਹੀ ਤੋੜੀਆਂ, ਸਾਹ ਕੁਛ ਹੀ ਤੋੜਿਆ। ਦੇਖੋ ਹਮਲਾ ਕਰਕੇ ਵੀ ਦੇਖੋ ਪਿੱਟੂ ਬਸਤੀ ਰੋਡ ਤੇ ਬਾਹਰ ਦੇਖੋ ਵੱਡੀਆਂ ਲਾਈ ਸੀਰਾ ਦੇ ਦਿੱਤੇ ਆਪਾਂ।
ਰਾਤੀ 1-2 ਵਜੇ ਹਮਲਾ ਕੀਤਾ ਤੇ
ਦੇਖੋ ਆਹ ਦੇਖੋ ਮਾਰੀ ਤੋੜੀ ਹੈ, ਦੇਖੋ ਇਹਨਾਂ ਦਾ ਸਾਹ ਸੋ ਦੇਖੋ ਸਾਹ ਮੰਜੀ ਕੱਚ ਬੋਤਲਾਂ ਹੀ ਤੋੜੀਆਂ, ਦੇਖੋ ਸਾਹ ਲੋਕ ਤੋੜ ਕੇ ਦੇਖੋ ਕਿੱਦਾਂ ਦੇ ਦਿੱਤੇ। ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਿ ਪੂਰੀ ਕਾਰਵਾਈ ਕੀਤੀ ਜਾਵੇ ਕਿ ਐਦਾਂ ਦਾ ਸਭ ਦਾ ਦਿਲ ਵਧਣਗੇ।
ਹਾਂਜੀ।
ਸਭ ਦੇ ਘਰਾਂ 'ਚ ਫਿਰ ਐਦਾਂ ਦਾ ਆ ਕੇ ਜਿਹੜਾ ਮਰਜ਼ੀ ਆ ਕੇ ਕੁੱਟ ਮਾਰ ਜਾਏਗਾ।
ਹਾਂਜੀ, ਇਹ ਇੱਥੇ ਅੰਦਰ ਇੱਦਾਂ ਕਿੱਦਾਂ ਕੁੱਟ ਕੇ ਅੰਦਰ ਬੰਨ ਕੇ ਕਿੱਦਾਂ?
ਉਹੀ ਤਾਂ ਗੱਲ ਹੈ, ਆਏ ਨੇ।
ਕੱਲ ਪੁੱਛਿਆ ਨਹੀਂ, ਇੱਦਾਂ ਹੀ ਕੁੱਟ ਕੇ?
ਉਦਾਂ ਹੀ ਕੁੱਟ ਕੇ।
ਹਾਂਜੀ।
ਆਂਦੇ ਹੀ ਨਾਲੇ ਉਹ
ਆਂਦੇ ਸਾਰੀ ਮੇਰੇ ਮੁੰਡਾ ਸੁੱਤਾ ਪਿਆ ਸੀ, ਆਂਦੇ ਸਾਰੀ ਮੇਰੇ ਮੁੰਡੇ ਦੇ ਠਾ ਠਾ ਮਾਰੀ, ਮਸਾਂ ਹੀ ਉਠਾਇਆ।
ਇਹਨਾਂ ਨੇ ਕੁੱਟਿਆ, ਉਹ ਕਿੱਥੇ ਤੇ ਆ?
ਹੈਂ?
ਉਹ ਮੁੰਡੇ
ਲੁਧਿਆਣੇ ਤੋਂ ਆਏ ਨੇ।
ਇੱਕ ਦੋ ਇੱਥੋਂ ਦੇ ਵੀ ਨੇ, ਲੁਧਿਆਣੇ ਦੇ ਵੀ ਨੇ।
ਲੁਧਿਆਣੇ ਦੇ ਆ।
ਇੱਕ ਦੋ ਬੰਦੇ ਇੱਥੋਂ ਦੇ ਨੇ ਤੇ ਬਾਕੀ ਲੁਧਿਆਣੇ ਦੇ ਨੇ।
ਹਾਂਜੀ।
ਉਹਨਾਂ ਨੇ ਆ ਕੇ ਜਦੋਂ ਰਾਤੀ ਅਸੀਂ ਪਹਿਲਾਂ ਚੁੱਪ ਕਰਾ ਕੇ ਚਲੇ ਗਏ ਆ।
ਹਾਂਜੀ।
ਅਸੀਂ ਜਾ ਕੇ ਘਰ ਮਾੜਾ ਲੰਮੇ ਪਏ, 15-20 ਮਿੰਟਾਂ ਬਾਅਦ ਉਹ ਆਏ, ਇਹਨਾਂ ਨੇ ਕੁੰਡੀ ਅੰਦਰ ਵਾਲੀ ਆ। ਮੇਰਾ ਭਰਾ ਕੋਠੇ ਤੇ ਸੀ। ਜੇਕਰ ਇਹ ਕੋਠੇ ਚਲੇ ਜਾਂਦਾ, ਦੋਨਾਂ ਭਰਾ ਵਿੱਚੋਂ ਕਿਸੇ ਨੇ ਨਹੀਂ ਬਚਣਾ, ਕਿਉਂਕਿ ਇਹਨੇ ਜਿਆਦਾ ਖੁੰਦਾ ਕਿਹਦੇ ਨਾਲ ਸੀ।
ਤੇ ਉਹ ਨਾ ਹੁੰਦਾ ਉੱਪਰ ਤੇ ਬੰਦਾ ਗਿਆ।
ਇਹਨੇ ਕੁੰਡੀ ਖੋਲ ਕੇ ਬਾਹਰ ਦੌੜਿਆ, ਮੇਰੇ ਭਰਾ ਨੂੰ ਬਚਾਓ। ਫਿਰ ਅਸੀਂ ਐ ਦੌੜਿਆ ਸੀ, ਕੀ ਗੱਲ ਹੋ ਗਈ? ਦੇਖਿਆ ਤਾਂ ਉਹਦਾ ਢਾਈ ਪਏ ਸੀਗੇ। ਫਿਰ ਆ ਕੇ ਛੁਡਾਇਆ ਤੇ
ਪੁੱਛਦੇ ਹੀ ਨਹੀਂ, ਘਰ ਵਾਲੇ ਨੂੰ ਤਾਂ ਪੁੱਛਦੇ ਹੀ ਨਹੀਂ, ਮੇਰੇ ਵੱਡੇ ਮੁੰਡੇ ਨੂੰ ਨਹੀਂ ਪੁੱਛਦੇ, ਨਹੀਂ ਪੁੱਛਦੇ।
2 ਸਾਲ ਹੋ
ਮਾਂ ਕਿੱਧਰ ਜਾਵੇ?
ਮਾਰੇ ਤੇ ਨੇ, ਕੁੱਟਦੇ ਨੇ, ਮੈਂ ਤਾਂ ਚੁੱਪ ਰਹਿੰਦੀ ਹਾਂ ਵੀ ਚੱਲ ਮੇਰਾ ਮੁੰਡਾ ਹੈ ਤਾਂ ਕਿਹਨੂੰ ਕਵਾਂਗੇ, ਕਿੱਥੇ ਜਾਏਗਾ, ਟੱਬਰ ਦਾ ਟੱਬਰ ਕਿੱਥੇ ਜਾਏਗਾ? ਇਹ ਜਨਾਨੀ ਨਹੀਂ ਆਖੇ ਲੱਗਦੀ, ਬਸ ਫੈਸ਼ਨ ਕਰ ਲਿਆ ਤੇ ਘੁੰਮਦੀਆਂ ਫਿਰੀਆਂ, ਚਲੀਆਂ ਫਿਰੀਆਂ।
ਤੇ ਭੱਲੇ ਵਾਲੇ police ਵੀ ਬੁਲਾਈ ਥਾਣੇ ਤੇ ਹਮਲਾ ਹੋਇਆ?
ਨਹੀਂ, ਰਾਤੀ ਕਿਸੇ ਨੇ ਕੁਝ ਨਹੀਂ ਮਤਲਬ ਬੁਲਾਇਆ ਹੈਗਾ ਤੇ ਮਤਲਬ ਉਹਦਾ police ਮਹੱਲੇ ਵਾਲੇ ਵੀ ਕਹਿੰਦੇ ਵੀ ਨਾਲ ਆ, ਵੀ ਇਹ ਬਹੁਤ ਗਲਤ ਹੋਈ ਏ। ਮਤਲਬ ਕਿ ਏਦਾਂ ਦਿਲ ਸਭ ਦੇ ਵੱਧ ਸਕਦੇ ਨੇ।
ਸਰ, ਅੱਜ ਕਰਕੇ ਗਏ ਨੇ, ਕੱਲ ਨੂੰ ਕੱਲ ਮਾਸੀ ਇਕੱਲੇ ਹੁੰਦੇ ਨੇ, ਕੱਲ
ਹੁਣ ਤੁਹਾਡੇ ਕਰਕੇ ਹੁਣ ਦੂਜੇ ਘਰ ਕਰੇ ਜੱਜ ਜਿਵੇਂ।
ਹਾਂਜੀ, ਇਹੀ ਤਾਂ ਗੱਲ ਹੈ।
ਨੂੰ ਵੀ ਮਾਸੀ ਨੂੰ ਹਮਲਾ ਕਰ ਸਕਦੇ ਨੇ ਜੇ ਕੱਲ ਰਾਤੀ ਇਦਾਂ ਕਰਕੇ ਗਏ ਨੇ।
ਐਡੀ ਜ਼ੋਰ ਨਾਲ ਮੈਨੂੰ ਧੱਕਾ
ਏਦਾਂ ਸਾਡੇ ਚਾਚੇ ਨੂੰ
ਤੇ ਨਾ ਹੁੰਦਾ ਬੰਦਾ ਇੱਕ ਤੇ ਬੰਦਾ ਹੀ ਮਾਰ ਦੇਵੇ ਅੰਦਰ, ਹੁਣ ਅੰਦਰ ਕੁੰਡੀ ਲਾਈ ਹੈ।
ਉਹ ਡਰਦਾ ਮਾਰਾ ਮੁੰਡਾ ਬਾਹਰ ਦੌੜਿਆ, ਉਹਨੇ ਖੱਪ ਪਾਈ, ਮੇਰੇ ਭਰਾ ਨੂੰ ਬਚਾਓ, ਇਹਨੇ ਮਾਰਤਾ, ਉਹ ਮਾਰਤਾ। ਅਸੀਂ ਦੌੜ ਕੇ ਆਏ, ਫਿਰ ਦੇਖਿਆ
ਹਰ ਕੋਈ ਡਰਦਾ ਮਾਰਾ ਅੱਗੇ ਕੋਈ ਨਹੀਂ ਹੋਇਆ। ਉਹਨਾਂ ਕੋਲ ਰਾੜਾ ਸੀਗੀਆਂ, ਕਿਰਪਾਨਾਂ ਸੀਗੀਆਂ ਪੂਰੀਆਂ।
ਉਹ ਮਾਰੀ।
ਮਤਲਬ ਕਿ ਸਾਰੇ ਹਰ ਕੋਈ ਆਪਣਾ ਬਚਾਅ ਕਰਦਾ ਸੀ।
ਡਰ ਕੇ ਆਂਦਾ ਨਹੀਂ ਨਾ ਬੰਦਾ।
ਹਾਂ, ਡਰ ਕੇ ਅੱਗੇ ਕੋਈ ਨਹੀਂ ਆਂਦਾ ਸੀਗਾ।
ਕਿਹੜਾ ਉਹ ਜੇ ਕਿਰਪਾਨਾਂ ਚੱਲਦੀਆਂ ਹੋਣਗੀਆਂ?
ਉਹੀ ਕਹਿੰਦੇ।
ਉਹ ਤਾਂ ਉਹੀ ਰਿਸ਼ਤੇਦਾਰ ਹੀ ਆਊਗਾ ਜਿਹੜਾ ਬਚਾਊਗਾ ਸਾਡਾ ਬੰਦਾ ਹੈ।
ਠੀਕ, ਦੇਖੋ ਲਾਜ ਸੀਰਾ ਦੇ ਤੋਂ ਬਿੱਟੂ ਬਸਤੀ ਬਾਹਰ ਦੇਖੋ ਹਮਲਾ ਕਰਕੇ ਉਹਨਾਂ ਨੇ ਘਰ ਦੇ ਬਾਹਰ ਦੇਖੋ ਪੂਰਾ ਮਹੱਲਾ ਇਕੱਠਾ ਹੋਇਆ ਜੀ। ਦੇਖੋ, ਬਹੁਤ ਬਹੁਤ ਧੰਨਵਾਦ ਤੁਹਾਡਾ।